ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਦਸ ਦਿਨਾਂ ਦੇ ਮੌਸਮ ਦੀ, ਜਾਂ ਫਿਰ ਆਪਾਂ ਕਹਿ ਲਈਏ ਮੁੱਖ ਤੌਰ ਤੇ ਗੱਲ ਜਿਹੜੀ ਹੈ ਸਿਸਟਮ ਦੀ ਵੀ ਕਰਾਂਗੇ ਇਸ ਵੀਡੀਓ ਦੇ ਵਿੱਚ ਕਿ ਮੀਂਹ ਵਾਲਾ ਸਿਸਟਮ ਕਦੋਂ ਕੁ ਪ੍ਰਭਾਵਿਤ ਕਰ ਸਕਦਾ ਪੰਜਾਬ ਦੇ ਖੇਤਰਾਂ ਨੂੰ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦਾ ਟਾਈਮ ਹੋ ਰਿਹਾ, ਗਿਆਰਾਂ ਦਸੰਬਰ ਦੀ ਜਿਹੜੀ ਆ ਸਵੇਰ ਹੈ ਅਤੇ ਇਸ ਵੇਲੇ ਦੀ ਜੋ ਲਾਈਵ ਅਤੇ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਤੇ ਜੇਕਰ ਗੱਲ ਇਸ ਦੇ ਮੌਸਮ ਦੀ ਕਰਦੇ ਹਾਂ ਤਾਂ ਮੌਸਮ ਜਿਹੜਾ ਆ ਖੁਸ਼ਕ ਬਣਿਆ ਹੋਇਆ ਬਹੁਤੇ ਭਾਗਾਂ ਦੇ ਵਿੱਚ ਅਤੇ ਅੱਜ ਧੁੰਦ ਵੇਖਣ ਨੂੰ ਮਿਲੀ ਪੰਜਾਬ ਦੇ ਖਾਸ ਕਰ ਕਹਿ ਲਈਏ ਕਿ ਤੀਹ ਪੈਂਤੀ ਪਰਸੈਂਟ ਖੇਤਰਾਂ ਦੇ ਵਿੱਚ। ਪੱਛਮੀ ਮਾਲਵਾ, ਮਾਝੇ ਦੇ ਖੇਤਰ, ਦੁਆਬੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਹੈ ਜਿਹੜੀ ਸਵੇਰ ਤੋਂ ਛ ਛਾਈ ਹੋਈ ਹੈ। ਸੋ ਧੁੰਦ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਅਲਰਟ ਕਰਤਾ ਸੀ ਕਿ ਜਿਹੜੇ ਆਉਂਦੇ ਜਿਹੜੇ ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਧੁੰਦ ਜਿਹੜੀ ਹੈ ਵੱਡੇ ਪੱਧਰ 'ਤੇ ਵਾਪਸੀ ਕਰ ਸਕਦੀ ਹੈ। ਸੋ ਜੇਕਰ ਆਪਾਂ ਮੀਂਹ ਵਾਲੇ ਸਿਸਟਮ ਦੀ ਗੱਲ ਕਰੀਏ, ਅਗਲੇ ਦਸ ਕੁ ਦਿਨ ਯਾਨੀ ਕਿ ਵੀਹ ਦਸੰਬਰ ਤੱਕ ਇੱਕ ਤਾਂ ਆ ਰਿਹਾ ਖੁਸ਼ਕ ਸਿਸਟਮ ਜਿਹੜਾ ਕਿ ਤੇਰ੍ਹਾਂ, ਚੌਦਾਂ, ਪੰਦਰਾਂ ਦੇ ਲਾਗੇ ਆ ਰਿਹਾ, ਜਿਹਦੇ ਨਾਲ ਬੱਦਲਵਾਈ ਉੱਪਰਲੇ ਪੱਧਰ 'ਤੇ ਲੰਘ ਸਕਦੀ ਹੈ ਅਤੇ ਇਹ ਸਿਸਟਮ ਮੁੱਖ ਤੌਰ 'ਤੇ ਪਹਾੜਾਂ ਦੇ ਲਈ ਹੋਵੇਗਾ। ਇਸ ਤੋਂ ਬਾਅਦ ਜਿਹੜਾ ਮੈਦਾਨਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ ਪੰਜਾਬ ਦੇ ਕੁਝ ਖੇਤਰਾਂ ਨੂੰ, ਉਹ ਸਿਸਟਮ ਆ ਰਿਹਾ ਉੱਨੀ, ਵੀਹ, ਇੱਕੀ, ਬਾਈ ਇਹਨਾਂ ਦਿਨਾਂ ਦੇ ਵਿੱਚ। ਸੋ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਮਾਝਾ ਖੇਤਰ, ਦੁਆਬਾ ਖੇਤਰ, ਮਾਲਵੇ ਦੇ ਕੁਝ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਮੀਂਹ ਦੇ ਆਸਾਰ ਹੋਣਗੇ। ਦਰਮਿਆਨੇ ਜਾਂ ਭਾਰੀ ਮੀਂਹ ਦੇ ਆਸਾਰ ਫਿਲਹਾਲ ਘਟਦੇ ਜਾ ਰਹੇ ਨੇ। ਹੋ ਸਕਦਾ ਸਿਸਟਮ ਅੱਗੇ ਜਾ ਕੇ ਤਕੜਾ ਵੀ ਹੋ ਜੇ, ਪਰ ਇਹਨਾਂ ਦਿਨਾਂ ਦੇ ਵਿੱਚ ਸਿਸਟਮ ਮੀਂਹ ਵਾਲਾ ਪੰਜਾਬ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਨਜ਼ਰ ਆ ਸਕਦਾ। ਹਰਿਆਣੇ ਦੇ ਵੀ ਕੁਝ ਖੇਤਰ ਅਤੇ ਰਾਜਸਥਾਨ ਦੇ ਵੀ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਮੀਂਹ ਜਿਹੜੇ ਆ ਦਸਤਕ ਦੇ ਸਕਦੇ ਨੇ, ਉੱਤਰੀ ਰਾਜਸਥਾਨ ਅਤੇ ਕੇਂਦਰੀ ਹਰਿਆਣਾ, ਉੱਤਰੀ ਹਰਿਆਣਾ, ਹਿਮਾਚਲ ਅਤੇ ਜੰਮੂ ਦੇ ਖੇਤਰਾਂ ਦੇ ਵਿੱਚ ਇਹ ਸਿਸਟਮ ਬਰਫ਼ਬਾਰੀ ਦਾ ਇੱਕ ਦੌਰ ਲਵਾ ਸਕਦਾ, ਜਿਹਦੇ ਨਾਲ ਠੰਡ ਜਿਹੜੀ ਆ ਹੋਰ ਵੱਧ ਸਕਦੀ ਹੈ ਮੈਦਾਨਾਂ ਦੇ ਵਿੱਚ। ਫਿਲਹਾਲ ਜਿਹੜੇ ਆਉਂਦੇ ਛੇ ਸੱਤ ਦਿਨ ਨੇ, ਯਾਨੀ ਕਿ ਸੋਲਾਂ ਸਤਾਰਾਂ ਤਰੀਕ ਤੱਕ ਧੁੰਦਾਂ ਜਿਹੜੀਆਂ ਨੇ ਪੈਂਦੀਆਂ ਰਹਿਣਗੀਆਂ। ਆਥਣ ਸਵੇਰੇ ਠੰਡ ਹੋਰ ਵਧੇਗੀ। ਰਾਤਾਂ ਦੇ ਟੈਂਪਰੇਚਰ, ਦਿਨਾਂ ਦੇ ਟੈਂਪਰੇਚਰ ਜਿੱਥੇ ਥੋੜ੍ਹੇ ਜਿਹੇ ਰਾਈਸ ਕੀਤੇ ਹੋਏ ਨੇ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲਵਾਈ ਲੰਘ ਰਹੀ ਸੀ ਜਿਹਦੇ ਨਾਲ ਟੈਂਪਰੇਚਰ ਥੋੜ੍ਹੇ ਜਿਹੇ ਵਧੇ ਸੀ। ਜਿੱਥੇ ਤੇਈ ਚੌਵੀ ਦੇ ਦਿਨਾਂ ਦੇ ਟੈਂਪਰੇਚਰ ਸੀ, ਉਹ ਹੁਣ ਸਤਾਈ ਅਠਾਈ 'ਤੇ ਚੱਲਦੇ ਹੋਏ ਨੇ। ਜਿੱਥੇ ਦੋ ਤਿੰਨ 'ਤੇ ਰਾਤਾਂ ਦੇ ਟੈਂਪਰੇਚਰ ਸੀ, ਉਹ ਚਾਰ ਪੰਜ 'ਤੇ ਚੱਲਦੇ ਪਏ ਨੇ ਮਿਨੀਮਮ ਟੈਂਪਰੇਚਰ। ਸੋ ਇਹਨਾਂ ਦੇ ਵਿੱਚ ਗਿਰਾਵਟ ਆਉਣੀ ਸੰਭਵ ਹੈ ਆਉਂਦੇ ਦਿਨਾਂ ਦੇ ਵਿੱਚ, ਅਤੇ ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਰਾਤਾਂ ਦੇ ਨੇ, ਇਹਨਾਂ ਦੇ ਦੋ ਤਿੰਨ ਡਿਗਰੀ ਜਿਹੜੀ ਗਿਰਾਵਟ ਹੈ ਉਹ ਟੈਂਪਰੇਚਰ ਦੇ ਵਿੱਚ ਦਰਜ ਕੀਤੀ ਜਾਵੇਗੀ ਆਉਂਦੇ ਦਿਨਾਂ ਦੇ ਵਿੱਚ। ਅਤੇ ਸਿਸਟਮ ਫਿਲਹਾਲ ਮੀਂਹ ਵਾਲਾ ਹਾਲੇ ਦੂਰ ਹੈ, ਦਸ ਕੁ ਦਿਨ ਬਾਅਦ ਸਾਰਾ ਸਿਸਟਮ ਪ੍ਰਭਾਵਿਤ ਕਰ ਸਕਦਾ। ਇਸ ਤੋਂ ਇਲਾਵਾ ਜੇਕਰ ਆਪਾਂ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲੈ ਜਾਈਏ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ, ਗਿਆਰਾਂ ਦਸੰਬਰ ਦੀ ਤਰੀਕ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਹੈਗੀ ਹੈ। ਬਾਰਾਂ, ਤੇਰ੍ਹਾਂ, ਚੌਦਾਂ ਯਾਨੀ ਕਿ ਅਗਲੇ ਤਿੰਨ ਦਿਨਾਂ ਦੇ ਲਈ ਸੰਘਣੀ ਧੁੰਦ ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਆ ਸੰਘਣੀ ਧੁੰਦ ਦੀ ਚੇਤਾਵਨੀ ਇਹ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਸੋ ਇਸ ਲਈ ਰਾਹਗੀਰ ਜਿਹੜੇ ਆਪਣੇ ਜਿਹੜੇ ਲੋਕ ਸਵੇਰੇ ਸਫ਼ਰ ਕਰਦੇ ਨੇ, ਆਪਣਾ ਬੇਹੱਦ ਧਿਆਨ ਨਾਲ ਚੱਲਣ ਅਤੇ ਆਪਣਾ ਧਿਆਨ ਰੱਖਣ। ਧੰਨਵਾਦ।